ਬੇਸਿਕਲੀ ਜਿਹੜਾ ਸਕਲ ਨਾਮ ਦਾ ਇੱਕ ਬੈਸਟੈਕ ਦੇ ਵਿੱਚ ਕਲੱਬ ਚੱਲਦਾ ਹੈ, ਜਿਹਦੇ 'ਚ ਰਾਤ ਇੱਕ ਵਜੇ ਦੀ ਘਟਨਾ ਹੈ, ਜਿਹਦੇ ਵਿੱਚ ਅ, ਸਿਧਾਰਥ ਡੇਲੂ ਦੀ ਅ, ਅਦਿੱਤਿਆ, ਜਿਹੜਾ ਕਿ ਅਦਿੱਤਿਆ ਸਕਲ ਦਾ ਮਾਲਕ ਹੈ, ਉਹਦੇ ਨਾਲ ਇਹਦਾ ਉੱਥੇ ਕਿਸੇ ਅ, ਅ, ਮੋਢੇ ਵੱਜਣ ਨਾਲ ਜਾਂ ਕਿਸੇ ਕਾਰਨ ਨਾਲ ਬਹਿਸ ਅ, ਇਹਨਾਂ ਦੀ ਆਪਸ 'ਚ ਬਹਿਸ ਹੋਈ ਹੈ, ਉੱਥੇ ਗਨ ਸ਼ਾਟ ਫਾਇਰ ਹੋਇਆ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੀ ਆਇਆ? ਕਿੰਨੇ ਕਿੰਨੇ ਲੋਕਾਂ ਨੂੰ ਗੋਲੀ ਲੱਗੀ, ਉਹ ਠੀਕ ਹੈ, ਸਟੇਬਲ ਹੈ?
ਹਾਂ, ਇੱਕੋ ਹੀ ਬੰਦੇ ਨੂੰ ਗੋਲੀ ਲੱਗੀ ਹੈ ਅਤੇ ਜਿਹੜਾ ਸਿਧਾਰਥ ਦੇਲੂ ਹੈ, ਤੇ ਫਿਲਹਾਲ ਮਾਰਨਿੰਗ 'ਚ ਮੈਂ ਉੱਥੇ ਜਾ ਕੇ ਵੀ ਵੇਖਿਆ, ਉਹਦੇ ਡਾਕਟਰਸ ਨਾਲ ਗੱਲ ਹੋਈ ਸੀ ਵੀ ਉਹ ਅਜੇ ਸਟੇਬਲ ਹੈ।
ਸਰ ਕਾਰ
ਪਰਚਾ ਦਰਜ ਹੋ ਗਿਆ ਜੀ?
ਹਾਂਜੀ, ਐਫ ਆਈ ਆਰ ਦਰਜ ਹੋ ਗਈ ਹੈ। ਐਫ ਆਈ ਆਰ ਨੰਬਰ ਅੱਸੀ ਹੈ, ਡੇਟਡ ਉੱਨੀ ਛੇ ਪੱਚੀ, ਅੰਡਰ ਸੈਕਸ਼ਨ ਇੱਕ ਸੌ ਪੰਦਰਾਂ, ਇੱਕ ਸੌ ਨੌ, ਤਿੰਨ ਸੌ ਇਕਵੰਜਾ, ਇੱਕ ਸੌ ਛੱਬੀ ਦੀ ਦੋ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਬੀ ਐਨ ਐਸ ਤੇ ਪੱਚੀ ਸਤਾਈ ਚੁਰੰਜਾ ਉਣਾਹਠ ਆਰਮਜ਼।
ਸਰ, ਲੜਾਈ ਦਾ ਕਾਰਨ ਕੀ ਹੈ? ਸਰ, ਲੜਾਈ ਦਾ ਕਾਰਨ ਕੀ ਸੀ?
ਇਹਦੇ ਵਿੱਚ ਅ, ਇਹ ਅਜੇ ਜਦੋਂ ਅਸੀਂ ਇਹਦੇ ਵਿੱਚ, ਕਿਉਂਕਿ ਇੰਜਰਡ ਵੀ ਉੱਥੇ ਹੈ, ਐਗਜ਼ੈਕਟ ਕਾਰਨ ਤੁਹਾਨੂੰ ਅਸੀਂ ਜਦੋਂ ਅ, ਦੋਸ਼ੀਆਂ ਦੀ ਗ੍ਰਿਫਤਾਰੀ ਹੋਊਗੀ, ਉਹਦੇ 'ਚ ਤੁਹਾਨੂੰ ਦੱਸ
ਸਰ, ਸਿਧਾਰਥ ਕਿੱਥੇ ਦਾ ਰਹਿਣ ਵਾਲਾ ਹੈ ਤੇ ਹੁਣ ਤੱਕ ਦੇ ਇਨਵੈਸਟੀਗੇਸ਼ਨ 'ਚ ਕੋਈ ਪਤਾ ਲੱਗਿਆ ਹੋਵੇ?
ਇਹ ਸਰ ਕਿੰਨੇ ਵਜੇ ਦੀ
ਸਿਧਾਰਥ ਜਿਹੜਾ ਹੈ ਗੰਗਾ ਨਗਰ ਦਾ ਰਹਿਣ ਅ, ਗੰਗਾ ਨਗਰ ਦਾ ਰਹਿਣ ਵਾਲਾ ਹੈ ਤੇ ਇਹ ਕਲੱਬ 'ਚ ਆਏ ਹੋਏ ਸੀਗੇ।
ਸਰ, ਪਿਸਟਲ ਲਾਇਸੈਂਸੀ ਹੈ ਜੀ?
ਹਾਂ, ਫਿਲਹਾਲ ਅਸੀਂ ਪੱਚੀ ਸਤਾਈ ਚੁਰੰਜਾ ਉਣਾਹਠ ਤੇ ਮੁਕੱਦਮਾ ਦਰਜ ਕੀਤਾ ਹੈ। ਇਹਦੀ ਵੈਰੀਫਿਕੇਸ਼ਨ ਕਰਕੇ ਤੁਹਾਨੂੰ ਵੱਖਰੇ ਤੌਰ ਤੇ ਜਦੋਂ ਮੁਲਜ਼ਮ ਛੇਤੀ ਅਸੀਂ ਕਾਬੂ ਕਰ ਲਾਂਗੇ ਤੇ ਉਹਦੇ ਰਿਗਾਰਡ ਦੇ ਵਿੱਚ ਤੁਹਾਨੂੰ ਵੱਖਰੀ ਪ੍ਰੈਸ ਕਾਨਫਰੰਸ ਰਾਹੀਂ ਦੱਸ।
ਸਰ ਇਹ ਇਹ ਕਿੰਨੇ ਵਜੇ ਤੱਕ ਕਲੱਬ ਓਪਨ ਦੀ ਪਰਮਿਸ਼ਨ ਹੈਗੀ ਤੇ ਕਿੰਨੇ ਵਜੇ ਦੀ ਘਟਨਾ ਹੈ?
ਇਹ ਬੇਸਿਕਲੀ ਇੱਕ ਵ- ਦੋ ਤਰ੍ਹਾਂ ਦੀ ਇਹਨਾਂ ਦੀ ਉਹ ਹੁੰਦੀ ਹੈ ਪਰਮਿਸ਼ਨ। ਇੱਕ ਹੁੰਦੀ ਹੈ ਇੱਕ ਵਜੇ ਤੱਕ, ਇੱਕ ਜਿਨ੍ਹਾਂ ਨੇ ਐਕਸਟਰਾ ਪੇ ਕਰਕੇ, ਜਿੱਦਾਂ ਇਹਨਾਂ ਨੇ ਐਕਸਟਰਾ ਪੇ ਕਰਕੇ ਤਿੰਨ ਵਜੇ ਤੱਕ ਦੀ ਪਰਮਿਸ਼ਨ ਲਈ ਹੋਈ।